ਜਿਹੜਾ ਬੰਨ ਟੁੱਟ ਗਿਆ ਵਾ, ਇਹ ਬੰਨ ਟੁੱਟਣ ਨਾਲ ਹੁਣ ਗਾੜੀ ਜੀ ਇੱਕ ਰੋਸਿਆਂ ਦੇ ਬੰਨ ਆ, ਜੇ ਉਹ ਟੁੱਟ ਜਾਂਦਾ ਵਾ ਤੇ ਇਹ ਪਿੰਡ ਬਚ ਜਾਂਦੇ ਆ ਸਾਰੇ ਹੀ, ਨਹੀਂ ਤੇ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਵਾ। ਝੋਨੇ ਦੀ ਫਸਲ ਦਾ ਬਹੁਤ ਨੁਕਸਾਨ ਹੋ ਗਿਆ ਜੀ ਜ਼ਿਮੀਂਦਾਰਾਂ ਦਾ। ਇਹ ਚੰਦੂੜ ਵਾਲੇ ਵਾਲੇ ਜੀ ਬੰਨ ਆ ਜੀ ਇਹ।
ਚੰਦੂਵਾਲਾ ਪਿੰਡ ਦੇ ਮਤਲਬ ਜ਼ਮੀਨ ਸਾਰੀ ਫਸਲ ਮਾਰੀ ਗਈ ਆ। ਕੀ ਹਾਲਾਤ ਬਣੇ, ਕੋਈ ਇੱਥੇ ਨਹੀਂ ਪ- ਪ- ਪਹੁੰਚਿਆ। ਕੋਠੇ ਵੀ ਡੁੱਬ ਗਏ ਸਾਡੇ। ਸਹੂਲਤ ਹੀ ਕੋਈ ਹੈਗੀ ਬਾਰਡਰ ਤੇ? ਕਾਹਦੀ ਸਹੂਲਤ ਆ ਬਾਰਡਰ ਤੇ ਸਾਨੂੰ?
ਪਾਣੀ ਵੇਖੋ ਜਲ ਹੋਇਆ।
ਆ ਵੇਖ ਲਓ ਸਾਰੇ ਝਾਤੀ ਮਾਰ ਲਓ, ਸਾਰਾ ਡੁੱਬਾ ਪਿਆ। ਲੇਕਿਨ ਆਏ ਵਾਰੀ ਕਦੀ ਲੜਾਈ ਲੱਗੀ ਤਾਂ ਵੀ ਅਸੀਂ ਮਾਰੇ ਜਾਂਦੇ ਆ, ਜੇ ਪਾਣੀ ਆ ਗਿਆ ਤਾਂ ਵੀ ਮਾਰੇ ਜਾਂਦੇ। ਹੁਣ ਤੁਸੀਂ ਵੇਖ ਸਕਦੇ ਸਾਡੀ ਕੋਈ ਫਸਲ ਨਹੀਂ ਬਚੀ। ਸਵੇਰ ਦੇ ਲੱਗ ਕੇ ਕੱਲ ਦੇ ਅਸੀਂ ਇੱਥੇ ਲੱਗੇ, ਕੋਈ ਬੰਦਾ ਨਹੀਂ ਇੱਥੇ ਆਇਆ। ਤੇ ਜੇ ਕਿਤੇ ਹੁਣ ਆਹ ਨੱਕਾ ਟੁੱਟ ਗਿਆ ਵਾ ਤੇ ਇਹ ਵੀ ਨੁਕਸਾਨ, ਜਿਹਦੀ ਪੈਲੀ 'ਚ ਪਾਣੀ ਪੈ ਰਿਹਾ ਉਹ ਜੱਟ ਦੀ ਪੈਲੀ 'ਚ ਖੱਡਾ ਪੈ।
ਫਸਲ ਦਾ ਨੁਕਸਾਨ ਜੀ।
ਇੱਥੇ ਸਾਡੇ ਪਿੰਡ ਦਾ ਢਾਈ ਤਿੰਨ ਸੌ ਕਿੱਲਾ ਹੈਗਾ ਜੀ ਲਗਭਗ ਜਿਹੜਾ ਡੁੱਬਾ ਵਾ, ਹਰ ਸਾਲ ਡੁੱਬ ਜਾਂਦਾ ਜੀ।
ਇਹ ਤੇ ਹਰ ਸਾਲ ਹੀ ਇਹਨਾਂ ਨਾਲ ਹਰ ਸਾਲ ਹੀ ਡੁੱਬਦਾ ਇਹਨਾਂ ਜੀ।
ਤੁਹਾਡੇ ਕਹਿ ਦੋ ਜੇ ਬੰਨ ਨਾ ਤੋੜਿਆ ਗਿਆ ਤਾਂ ਪਿੰਡ ਨੂੰ ਨੁਕਸਾਨ ਹੋ ਸਕਦਾ। ਤੁਸੀਂ ਟੁੱਟ ਸਕਦੀ ਹੈ।
ਬੰਨ ਨਾ ਤੋੜੇ ਫਿਰ ਧੁੱਸੀ ਟੁੱਟਣ ਦਾ ਖਤਰਾ ਵਾ।
ਇਹ ਜੀ ਪਿੰਡ ਚੰਦੂੜ ਵਾਲਾ, ਮੈਂ ਚੰਦੂੜ ਵਾਲਾ ਦਾ ਸਰਪੰਚ ਬੋਲਦਾ ਜੀ। ਇਹ ਧੁੱਸੀ ਜਿਹੜੀ ਆ ਪਿੰਡ ਦੇ ਇੱਕ ਚੌਂਕੀ ਦੇ ਲਾਗੇ ਆ, ਉਹਦੇ ਪਾਣੀ ਜਿਹੜਾ ਵਾ ਬਹੁਤ ਜ਼ਿਆਦਾ ਵਹਾਅ ਨਾਲ ਤੇਜ਼ ਆਉਣ ਡਿਆ ਵਾ ਤੇ ਪਿੱਛੇ ਮੋਰਚੇ ਟੁੱਟਣ ਦਾ ਬਹੁਤ ਖਤਰਾ ਸੀ। ਉਹ ਕੁਛ ਥੋੜਾ ਜਿਹਾ ਖਤਰਾ ਟਲਿਆ ਵਾ ਵੀ ਜਿਹੜਾ ਬੰਨ ਟੁੱਟ ਗਿਆ ਵਾ। ਇਹ ਬੰਨ ਟੁੱਟਣ ਨਾਲ ਹੁਣ ਗਾੜੀ ਜੀ ਇੱਕ ਰੋਸਿਆਂ ਦੇ ਬੰਨ ਆ, ਜੇ ਉਹ ਟੁੱਟ ਜਾਂਦਾ ਵਾ ਤੇ ਇਹ ਪਿੰਡ ਬਚ ਜਾਂਦੇ ਆ ਸਾਰੇ ਹੀ, ਨਹੀਂ ਤੇ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਵਾ। ਝੋਨੇ ਦੀ ਫਸਲ ਦਾ ਬਹੁਤ ਨੁਕਸਾਨ ਹੋ ਗਿਆ ਜੀ ਜ਼ਿਮੀਂਦਾਰਾਂ ਦਾ। ਇਹ ਚੰਦੂੜ ਵਾਲੇ ਵਾਲੇ ਜੀ ਬੰਨ ਆ ਜੀ ਇਹ। ਪਾਰ ਐਸ ਪਾਰ।
ਸਰਪੰਚ ਸਾਹਿਬ, ਇਸ ਪਾਰ ਜਿਹੜੀ ਇਹ ਤਾਰ ਤੋਂ ਉੱਧਰ ਪਾਸੇ ਜ਼ਮੀਨ ਕਿੰਨੀ ਹੈ ਜਾਂ ਪਰਲੇ ਪਾਸੇ ਆਪਣੇ ਪਿੰਡ ਦੀ ਜ਼ਮੀਨ ਕਿੰਨੀ ਹੈ?
ਇਹ ਜੀ ਘੱਟੋ ਘੱਟ ਇੱਥੇ ਹਜ਼ਾਰ ਏਕੜ ਦੇ ਲਾਗੇ ਜਾ ਕੇ ਸਾਰਾ ਰੋਸਾ ਚੰਦੂੜ ਵਾਲਾ ਹੋਣਾ ਜੀ।
ਤਾਰ ਤੋਂ ਪਾਰ ਦੀ, ਤਾਰ ਤੋਂ ਪਰਲੇ ਪਾਸੇ?
ਤਾਰ ਦੇ ਆਰ ਵੀ ਹੈ ਤੇ ਪਾਰ ਪਾਰ ਘੱਟ ਹੈ, ਆਰ ਜ਼ਿਆਦਾ।
ਤੇ ਸਾਰੀ ਫਸਲ ਡੁੱਬ ਗਈ?
ਹਾਂਜੀ, ਡੁੱਬ ਗਈ ਜੀ ਸਾਰੀ ਫਸਲ ਡੁੱਬ।
ਪਿੰਡ ਨੂੰ ਕੋਈ ਖਤਰਾ ਗਿਆ ਜਿਸ ਤਰ੍ਹਾਂ ਦਾ?
ਪਿੰਡ ਨੂੰ ਸੌ ਪਰਸੈਂਟ ਖਤਰਾ ਜੀ ਹੋਣਾ ਇਹ ਵੇਲੇ।
ਪਾਣੀ ਰਾਤ ਆਇਆ ਕਿ ਸਵੇਰੇ ਆਇਆ ਜੀ?
ਪਾਣੀ ਇਹ ਸਵੇਰੇ ਚੜਿਆ ਜੀ ਪਾਣੀ ਦਿਨੇ।
ਰਾਤ ਠੀਕ ਸੀਗਾ।
ਹਾਂਜੀ, ਰਾਤੀ ਠੀਕ।
ਕੋਈ ਪ੍ਰਸ਼ਾਸਨ ਘਰੇ ਆਇਆ ਜੀ?
ਨਹੀਂ ਜੀ, ਅਸੀਂ ਬੜੇ ਫੋਨ ਕੀਤੇ ਆ। ਮੈਂ ਸਵੇਰੇ ਛੇ ਵਜੇ ਦਾ ਫੋਨ ਕਰਨ ਡਿਆ, ਤਕਰੀਬਨ ਸਾਡੇ ਕੋਲ ਦੋ ਤਿੰਨ ਘੰਟੇ ਲੇਟ ਬਾਅਦ ਜੇਸੀਬੀ ਆਈ ਆ, ਉਹ ਵੀ ਚਲ ਗਈ ਆ। ਹੁਣ ਆ ਚੌਂਕੀ ਦੇ ਲਾਗੇ ਇੱਕ ਮੋਰਚਾ ਵਾ, ਉਹਨੂੰ ਪੂਰੀ ਬੀਐਸਐਫ ਵਾਲੇ ਜਾ ਕੇ ਵੇਖੋ ਕਿੱਦਾਂ ਬੰਨਣ ਡੇ ਵਿਚਾਰੇ, ਤੇ ਕੋਈ ਇੱਥੇ ਨਹੀਂ ਅਧਿਕਾਰੀ ਆਏ ਆ, ਚਲ ਗਏ ਆ, ਬਸ ਕੁਛ ਨਹੀਂ।
ਮਤਲਬ ਵੇਖ ਕੇ ਚਲੇ।
ਇੱਥੇ ਇੱਕ ਬੋਰੀਆਂ ਭਰ ਭਰੀਆਂ ਬੋਰੀ ਕੋਈ ਨਹੀਂ ਇੱਥੇ ਹੈਗੀ ਜਿਹੜੀ ਆਪਾਂ ਲਾ ਲਾਈਏ, ਕੋਈ ਚੀਜ਼ ਨਹੀਂ ਹੈਗੀ।
ਨਹੀਂ, ਅਸੀਂ ਕੁਝ ਦਿਨ ਪਹਿਲਾਂ ਖਬਰ ਕਰਕੇ ਗਏ ਸੀ, ਤੁਸੀਂ ਕਿਹਾ ਸੀ ਵੀ ਇੱਥੇ ਬੋਰੀਆਂ ਭਰੀ ਦੀਆਂ ਨੇ ਪੰਜ ਸੌ,
ਵੇਖੋ ਜੀ, ਭਰੀਆਂ ਪਈਆਂ, ਉਹ ਬੋਰੀਆਂ ਭਰੀਆਂ ਰਹਿਣ ਤੀਆਂ ਇਹਨਾਂ ਨੇ ਉਹ ਗੇਟ ਦੇ ਲਾਗੇ। ਉੱਥੇ ਤੇ ਪਾਣੀ ਆ ਗਿਆ ਤੇ ਬੋਰੀਆਂ ਕਿੱਥੋਂ ਲਿਆਈਏ ਜੀ?
ਤੇ ਬੋਰੀਆਂ ਪਿੱਛੇ ਰੱਖੀਆਂ ਸੀ।
ਬੋਰੀਆਂ ਪਿੱਛੇ ਰੱਖੀਆਂ ਇਹਨਾਂ ਨੇ, ਬੋਰੀਆਂ ਚਾਹੀਦੀਆਂ ਇੱਥੇ ਰੱਖਦੇ ਕੁਛ ਕੁਛ ਇੱਧਰ ਹੁੰਦੀਆਂ, ਕੁਛ ਉੱਧਰ ਹੁੰਦੀਆਂ। ਅਸੀਂ ਮੋਰਚਿਆਂ 'ਚ ਬੋਰੀਆਂ ਲਾਈਏ, ਕੋਈ ਲੇਬਰ ਨਹੀਂ ਆਈ, ਕੋਈ ਇਸ ਬੋਰੀ ਨਹੀਂ ਆਈ।
ਮਤਲਬ ਜਿੰਨਾ ਕੀਤਾ ਪਿੰਡ ਵਾਲਿਆਂ ਕੀਤਾ ਸਾਥ ਦੇ ਕੇ।
ਇਹ ਪਿੰਡ ਵਾਲੇ ਲੋਕ ਆ ਵੀ ਡੇ ਆ ਜੀ। ਜੇਸੀਬੀ ਇਹਨੇ ਪ੍ਰੋਸੈਸ ਭੇਜੀ ਆ, ਮਹਿਕਮੇ ਵਾਲਿਆਂ, ਪਰ ਉਹ ਵੀ ਚਲ ਗਏ ਆ। ਇਸੇ ਇਸੇ ਪੱਕੀ ਚਾਹੀਦੀ, ਜਦੋਂ ਐਮਰਜੈਂਸੀ ਸਾਨੂੰ ਲੋੜ ਹੈ ਉਸ ਵੇਲੇ ਅਸੀਂ ਆਪਣਾ ਕਰ ਸਕਦੇ ਹਾਂ।
ਸਤਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਮੇਰਾ ਬਰੀਲਾ ਖੁਰਦ ਆ ਤੇ ਜ਼ਮੀਨ ਮੇਰੀ ਚੰਦੂ ਵਾਲੇ 'ਚ ਚੱਕ ਤਖਤਪੁਰ 'ਚ ਆ, ਤੇ ਇਹ ਭਰਾ ਸਾਰੇ ਆਪਣਾ ਹੀ ਇਕੱਠੇ ਹੀ ਆ ਸਾਰੇ। ਲੇਕਿਨ ਆਏ ਵਾਰੀ ਕਦੀ ਲੜਾਈ ਲੱਗੀ ਤਾਂ ਵੀ ਅਸੀਂ ਮਾਰੇ ਜਾਂਦੇ ਆ, ਜੇ ਪਾਣੀ ਆ ਗਿਆ ਤਾਂ ਵੀ ਮਾਰੇ ਜਾਂਦੇ। ਹੁਣ ਤੁਸੀਂ ਵੇਖ ਸਕਦੇ ਸਾਡੀ ਕੋਈ ਫਸਲ ਨਹੀਂ ਬਚੀ। ਸਵੇਰ ਦੇ ਲੱਗ ਕੇ ਕੱਲ ਦੇ ਅਸੀਂ ਇੱਥੇ ਲੱਗੇ, ਕੋਈ ਬੰਦਾ ਨਹੀਂ ਇੱਥੇ ਆਇਆ। ਤੇ ਜੇ ਕਿਤੇ ਹੁਣ ਆਹ ਨੱਕਾ ਟੁੱਟ ਗਿਆ ਵਾ ਤੇ ਇਹ ਵੀ ਨੁਕਸਾਨ, ਜਿਹਦੀ ਪੈਲੀ 'ਚ ਪਾਣੀ ਪੈ ਰਿਹਾ ਉਹ ਜੱਟ ਦੀ ਪੈਲੀ 'ਚ ਖੱਡਾ ਪੈ ਜਾਣਾ, ਡੁੰਮ ਪੈ ਜਾਣਾ, ਤੇ ਜਿਹਦੀ 'ਚ ਰੇਤ ਪੈਣੀ ਆ ਉਹਦੀ ਵੀ ਬਰਬਾਦ ਹੋ ਗਈ। ਤੇ ਮਗਰੋਂ ਠੇਕੇਦਾਰਾਂ ਕਹਿਣਾ ਰੇਤ ਖੜਨੀ ਆ ਅਸੀਂ ਆਣ ਕੇ। ਪੈਲੀਆਂ ਸਾਡੀਆਂ ਰੁੜੀਆਂ, ਚਾਹੇ ਅਸੀਂ ਡੁੰਮ 'ਚ ਰੇਤ ਪਾ ਲਈਏ, ਚਾਹੇ ਅਸੀਂ ਆਪਣੇ ਘਰਾਂ 'ਚ ਲਾ ਲਈਏ, ਸਾਨੂੰ ਕੋਈ ਮੁੜ ਕੇ ਆਰਡਰ ਨਹੀਂ ਹੁੰਦਾ। ਤੇ ਸਾਡੀ ਵੇਖੋ ਹਾਲਤ ਕੀ ਬ- ਬਣੀ ਆ। ਤੇ ਇੱਥੇ ਕਿਸੇ ਦਾ ਕਿਸੇ ਦਾ ਮਤਲਬ ਉਹ ਚੇਤਰ ਫੱਗਣ ਦਾ ਮਹੀਨਾ ਹੁੰਦਾ, ਜਿਹਨੂੰ ਦੂਜਾ ਤੀਜਾ ਮਹੀਨਾ ਕਹਿ ਦਿੰਦੇ ਆ, ਉਦੋਂ ਇਹ ਤੁਸੀਂ ਸਾਰੀ ਮਿੱਟੀ ਪਵੇ, ਮੋਰਚੇ ਪੱਕੇ ਹੋਣ, ਜੋ ਵੀ ਕੰਮ ਹੈ ਉਦੋਂ ਕਰਨਾ। ਹੁਣ ਇਹਨਾਂ ਅੱਗੇ ਚੱਲ ਕੇ ਵੇਖ ਲਓ, ਮੋਰਚੇ ਹੋਣੀ ਪੁੱਟਿਆ ਜੇਸੀਬੀ ਨੇ, ਮ- ਅਹ ਖੱਡੇ ਮੋਰਚਿਆਂ ਵਾਲੇ ਬੰਦ ਕੀਤੇ ਹੋਏ ਆ। ਉਤੋਂ ਬਾਰਿਸ਼ ਦੇ ਦਿਨ ਨੇ, ਉਧਰੋਂ ਮੋਰਚੇ ਬਣਾਉਣੇ ਠੇਕੇਦਾਰ ਆ ਜਾਂਦੇ ਨੇ। ਤੇ ਤੁਸੀਂ ਉੱਚੀ ਹੋਏ, ਚੌੜੀ ਹੋਏ ਤੇ ਇਹਦਾ ਪ੍ਰਬੰਧ ਜਿਹੜਾ ਵਾ ਮਤਲਬ ਕੀਤਾ ਜਾਏ। ਇਹ ਅੱਗੇ ਲੋਕ ਮਾਰਦੇ ਮਾ- ਮਾਰੇ ਹੁੰਦੇ ਨੇ, ਕਦੀ ਹੜ੍ਹ ਆ ਜਾਂਦਾ, ਕਦੀ ਲੜਾਈ ਲੱਗ ਜਾਂਦੀ ਆ, ਤੇ ਨਾਲ ਹੀ ਪ- ਪਿੰਡ ਆ ਸਾਡਾ।
ਕਿੰਨੀ ਕੁ ਫਸਲ ਮਰ ਗਈ?
ਫਸਲ ਆ ਵੇਖ ਲਓ ਵੀ ਜਿਹੜੇ ਕੋਈ ਐਦਾ ਕਣ ਹਜ਼ਾਰ ਦੇ ਏਕੜ ਦੇ ਮਤਲਬ ਲਗਭਗ ਡੁੱਬੀ ਆ
ਹਜ਼ਾਰਾਂ ਏਕੜ, ਹਜ਼ਾਰਾਂ ਏਕੜ ਜ਼ਮੀਨ ਆ ਜੀ।
ਸੱਤ ਅੱਠ ਅੱਠ।
ਜਿਹੜੀ, ਮਤਲਬ ਟਰਾਂਸਫਾਰਮਰ ਨਾਲ ਪਾਣੀ ਲੱਗਾ, ਕੋਠੇ ਨਾਲ ਪਾਣੀ ਲੱਗਾ ਵਾ। ਇਹ ਕਦੋਂ ਲਏਗਾ ਤਾਂ ਫਿਰ ਹਾਂ ਅਸੀਂ ਕੋਈ ਫਸਲ ਦਾ ਮੂੰਹ ਵੇਖਾਂਗੇ, ਜੇ ਬਚੀ ਤੇ ਵੇਖ ਲਾਂਗੇ, ਨਾ ਬਚੀ ਤਾਂ ਅਸੀਂ ਮਾਰੇ ਗਏ।
ਬਚਣੀ ਕਿੱਥੇ ਮੁਸ਼ਕਲ ਹੈ।
ਹਾਂਜੀ, ਤੇ ਨਾ ਸਾਨੂੰ ਕਦੀ ਕੋਈ ਮੁਆਵਜ਼ਾ ਹੀ ਟਾਈਮ ਨਾਲ ਕੋਈ ਮਿਲਦਾ ਜੇ ਮਿਲੇ।
ਪ੍ਰਸ਼ਾਸਨ ਅਧਿਕਾਰੀ ਕੋਈ ਆਇਆ?
ਨਹੀਂ, ਕੋਈ ਨਹੀਂ ਆਇਆ, ਕੋਈ ਪ੍ਰਬੰਧ ਨਹੀਂ। ਵੇਖ ਲਓ ਆ ਸਾਰੇ ਟਰੈਕਟਰ ਖਲੋਤੇ ਆ, ਮੋਟਰਸਾਈਕਲ ਖਲੋਤੇ ਆ, ਜ਼ਿਮੀਂਦਾਰ ਬੋਰੀਆਂ ਲਾ ਕੇ ਆਪ ਖਲੋਤੇ, ਕੋਈ ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਕਿਸੇ ਮਹਿਕਮਾ ਕੋਈ ਵੀ ਨਹੀਂ ਸਾਡੇ ਕੋਲ ਆਇਆ।
ਲੇਕਿਨ ਫਿਰ ਬੇਨਤੀ ਮੇਰੀ ਇਹ ਹੱਥ ਜੋੜ ਕੇ ਸਰਕਾਰ ਦੇ ਅਗਾੜੀ ਵੀ ਜੋ ਤੀਸਰਾ ਮਹੀਨਾ, ਦੂਸਰਾ ਮਹੀਨਾ ਉਹਦਾ, ਉਦੋਂ ਸੁੱਕੇ ਦਿਨ ਹੁੰਦੇ ਨੇ, ਉਦੋਂ ਇਹ ਵੀ ਮਤਲਬ ਹ- ਹੱਥ ਨਿਸ਼ਾਨਦੇਹੀ ਕਰਕੇ ਤੇ ਮਿੱਟੀ ਚੌੜਾ ਹੋਏ, ਉੱਚਾ ਹੋਏ, ਮੋਰਚੇ ਮਾਰਚੇ ਜਿਹੜੇ ਸਭ ਠੀਕ ਕੀਤੇ ਜਾਣ। ਤੇ ਅਸੀਂ ਤੇ ਮਤਲਬ ਮੁਸੀਬਤ ਦੇ ਮੂੰਹ ਦੇ ਵਿੱਚ ਹੀ ਆ।
ਪਾਣੀ ਦੀ ਹਰ ਸਾਲ ਸੰਭਾਵਨਾ ਬਣ ਜਾਂਦੀ ਹੈ।
ਹਾਂ, ਹਰ ਸਾਲ ਆ ਜਾਂਦੀ ਆ। ਹੁਣ ਉਹ ਤਾਰ ਲੱਗੀ ਸੀ, ਉੱਥੇ ਨੱਕੇ ਬੰਨ੍ਹਦੇ ਰਹੇ ਆ ਪਹਿਲੀ ਤਾਰ ਦੇ, ਉਹ ਵੀ ਉਧਰ ਟੱਪ ਕੇ ਪਾਣੀ ਆ ਗਿਆ। ਪਾਣੀ ਕਿੰਨਾ ਕੁ ਡੱਕ ਲਾਂਗੇ ਮਹਾਰਾਜ ਜੀ ਅਸੀਂ? ਅਸੀਂ ਪਾਣੀ ਨਹੀਂ ਡੱਕ ਸਕਦੇ। ਇਹ ਸਰਕਾਰਾਂ ਦੇ ਕੰਮ ਸਰਕਾਰਾਂ ਹੀ ਕਰ ਸਕਦੀਆਂ ਜੇ ਕਰਨਾ ਚਾਹਣ ਤੇ। ਜਦੋਂ ਬਾਦਲ ਸਰਕਾਰ ਦੀ ਸੀ ਉਦੋਂ ਆ ਇੱਥੇ ਮਿੱਟੀ ਵੀ ਪੈਂਦੀ, ਸਾਰੇ ਕੰਮ ਦੇ। ਮੈਂ ਪਾਰਟੀ ਤੌਰ ਨਹੀਂ ਗੱਲ ਕਰਦਾ, ਮੈਂ ਮੈਂ ਵੋਟਾਂ ਬਾਦਲ ਨੂੰ ਪਾਈਆਂ, ਦੂਜੇ ਨੂੰ ਪਾਈਆਂ, ਮੈਂ ਰੰਧਾਵੇ ਨੂੰ ਵੀ ਵੋਟਾਂ ਪਾਈਆਂ, ਪਰ ਇੱਥੇ ਕੋਈ ਆਉਂਦਾ ਨਹੀਂ। ਪੈਸੇ ਕ- ਜੇ ਆਹ ਲਾਗੇ ਨਹਿਰ ਆ, ਉਹ ਵੀ ਇਹ ਕਾਗਜ਼ਾਂ ਸਾਫ਼ ਹੋ ਜਾਂਦੀ ਆ ਤੇ ਮਤਲਬ ਮੌਕੇ ਤੇ ਕੋਈ ਗਰਾਊਂਡ ਤੇ ਕੰਮ ਨਹੀਂ, ਅਹ, ਕੋਈ ਨਹੀਂ ਪੁੱਛਦਾ ਜੀ।
ਔਖੀ ਔਖੀ ਘੜੀ 'ਚ ਕੋਈ ਨਹੀਂ ਪੁੱਛਦਾ।
ਇਹ ਮ- ਮਰਾਂਗੇ ਤੇ ਅਸੀਂ ਮਰਾਂਗੇ।
ਹਾਂਜੀ ਸਰ, ਕਿਹੜਾ ਪਿੰਡ ਜੀ ਤੇ ਕੀ ਨਾਂ ਜੀ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੋਸੇ, ਮੈਂ ਸਰਪੰਚ ਪਿੰਡ ਰੋਸੇ ਤੋਂ।
ਜੀ।
ਤੇ ਅੱਜ ਆ ਪਾਣੀ ਦੇ ਜਿਹੜੇ ਹਾਲਾਤ ਨੇ, ਤੁਸੀਂ ਵੇਖਣ ਦੇ ਵੀ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਗਿਆ ਵਾ।
ਇਸ ਕਰਕੇ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਬਹੁਤ ਖਰਾਬ ਹੋ ਗਈਆਂ ਨੇ। ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਲੋਕਾਂ ਦੀ ਕੋਈ ਮਦਦ ਕੀਤੀ ਜਾਏ। ਅੱਗੇ ਆ ਜਿਹੜਾ ਅੱਗੇ ਬੰਨ੍ਹ ਆ ਥੋੜ੍ਹਾ ਜਿਹਾ, ਇਹਦਾ ਡੱਕਾ ਲਾ ਕੇ ਜਿਹੜਾ ਪਾਣੀ ਜਿਹੜਾ ਵਾ ਜ਼ਿਆਦਾ ਪਿੱਛੇ ਹੋ ਜਾਂਦਾ ਵਾ। ਜੇ ਇਹ ਬੰਨ੍ਹ ਥੋੜ੍ਹਾ ਜਿਹਾ ਇੱਥੋਂ ਤੋੜਿਆ ਜਾਵੇ ਜਾਂ ਕਿਸੇ ਤਰ੍ਹਾਂ ਅੱਗੇ ਵਾਸਤੇ ਇਹਦੇ ਉੱਤੇ ਵਿੱਚ ਪਾਈਪ ਵਗੈਰਾ ਲਾਏ ਜਾਣ। ਪਹਿਲਾਂ ਵੀ ਸਰਕਾਰ ਤੋਂ ਮੰਗ ਇਹ ਕੀਤੀ ਸੀ ਪਿਛਲੀ ਵਾਰੀ ਵੀ, ਇਹ ਜਿਹੜਾ ਬੰਨ੍ਹ ਹੈ ਇਹਦੇ ਵਿੱਚ ਥੱਲੇ ਪਾਈਪ ਲਾਈ ਜਾਣ, ਜਿਹੜਾ ਪਾਣੀ ਹੈ ਨਾਲੋਂ ਨਾਲ ਨਿਕਲਦਾ ਜਾਏ। ਜਦੋਂ ਪਾਣੀ ਵੱਧ ਜਾਂਦਾ ਵਾ, ਪਿੱਛੇ ਜ਼ਿਆਦਾ ਹੋ ਜਾਂਦਾ ਤੇ ਬਹੁਤ ਜ਼ਿਆਦਾ ਸਾਡਾ ਜਿਹੜਾ ਇੱਥੇ ਨੁਕਸਾਨ ਹੋ ਜਾਂਦਾ। ਹਾਂਜੀ।
ਇਹ ਪਾਣੀ ਰਾਤ ਆਇਆ ਕਿ ਸਵੇਰੇ ਆਇਆ ਜੀ ਪਾਣੀ?
ਹਾਂਜੀ,
ਇਹ ਸਵੇਰੇ ਸਵੇਰੇ ਵਧਿਆ ਜੀ।
ਪਾਣੀ ਸਵੇਰੇ
ਪਾਣੀ ਸਵੇਰੇ ਵਧਿਆ ਜੀ।
ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਆਇਆ?
ਪ੍ਰਸ਼ਾਸਨ ਵੱਲੋਂ ਤਹਿਸੀਲਦਾਰ ਸਾਹਿਬ ਆਏ ਸੀ ਸਵੇਰੇ, ਬੀਡੀਓ ਸਾਹਿਬ ਵੀ ਆਏ ਸੀਗੇ।
ਬੰਨ ਲੋਕੀ ਕਹਿੰਦੇ?
ਵਨ ਵੱਲੋਂ ਉਹਨਾਂ ਨੂੰ ਬੇਨਤੀ ਕੀਤੀ ਆ ਤਾਂ ਉਹ ਕਹਿੰਦੇ ਵੀ ਇੰਜੀਨੀਅਰ ਆਉਣਗੇ, ਉਹ ਟੈਕਨੀਕਲੀ ਵੇਖਣਗੇ ਵੀ ਇੱਥੋਂ ਕਿੱਧਰ ਨੂੰ ਤੋੜਨਾ ਵਾ, ਕਿੱਦਾਂ ਹੋਣਾ ਵਾ। ਉਹ ਸਾਨੂੰ ਵਿਸ਼ਵਾਸ ਦਵਾ ਕੇ ਗਏ ਨੇ।
ਇਹ ਪਾਣੀ ਨਾਲ ਕਿੰਨੀ ਕੁ ਫਸਲ ਦਾ ਨੁਕਸਾਨ ਜੀ?
ਅਸੀਂ ਇੱਥੇ ਸਾਡੇ ਪਿੰਡ ਦਾ ਢਾਈ ਤਿੰਨ ਸੌ ਕਿੱਲਾ ਹੈਗਾ ਜੀ ਲਗਭਗ ਜਿਹੜਾ ਡੁੱਬਾ ਵਾ, ਹਰ ਸਾਲ ਡੁੱਬ ਜਾਂਦਾ ਜੀ।
ਇਹ ਤੇ ਹਰ ਸਾਲ ਹੀ ਇਹਨਾਂ ਇਹਨਾਂ ਹਰ ਸਾਲ ਹੀ ਡੁੱਬਦਾ ਇਹਨਾਂ ਜੀ।
ਤੁਹਾਡੇ ਕਹਿ ਦੋ ਜੇ ਇਹ ਬੰਨ ਨਾ ਤੋੜਿਆ ਗਿਆ ਤਾਂ ਪਿੰਡ ਨੂੰ ਨੁਕਸਾਨ ਹੋ ਸਕਦਾ।
ਬੰਨ ਨਾ ਤੋੜੇ ਫਿਰ ਧੁੱਸੀ ਟੁੱਟਣ ਦਾ ਖਤਰਾ ਵਾ। ਜਿੰਨਾ ਚਿਰ ਇਹ ਬੰਨ ਆ ਡੱਕਿਆ ਰਹਿਣਾ, ਫਿਰ ਪਿੱਛੇ ਪਾਣੀ ਜ਼ਿਆਦਾ ਹੋਏ, ਧੁੱਸੀ ਟੁੱਟ ਗਈ ਤੇ ਫਿਰ ਇੱਧਰ ਹੋਰ ਵੀ ਬਹੁਤ ਨੁਕਸਾਨ, ਫਿਰ ਤੇ ਅਹ, ਫਿਰ ਤੇ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਇੱਧਰ ਬਰਬਾਦ ਹੋ ਜਾਣੀ ਜੇ ਧੁੱਸੀ ਟੁੱਟ ਗਈ।
ਫਿਰ ਤੇ ਲਾਗੇ ਸਾਰੇ ਡੇਰੇ ਤੱਕ, ਸਾਰੇ ਪਿੰਡ ਤੱਕ ਮਾਰ ਕਰੂਗਾ। ਹਾਂਜੀ ਹਾਂਜੀ।